ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਸਿੰਘ ਸਾਹਿਬ ਜਥੇਦਾਰ ਰਣਜੀਤ ਸਿੰਘ ਜੀ, ਸਾਬਕਾ ਜਥੇਦਾਰ ਅਕਾਲ ਤਖ਼ਤ ਸਾਹਿਬ ਆਏ ਆ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਬਾਦਲ ਤੋਂ ਛੁਟਕਾਰਾ ਚਾਹੁੰਦੀ ਆ ਪਰ ਸਾਡੇ ਲੀਡਰ ਕੱਲੇ ਕੱਲੇ ਜਿਹੜੇ ਤੁਰੇ ਹੋ ਕਿ ਇਦਾਂ ਛੁਟਕਾਰਾ ਮਿਲ ਜੂਗਾ?
ਜੀ। ਦੇਖੋ, ਲੀਡਰ ਜਿੰਨੇ ਹੈਗੇ ਨਾ, ਇਹ ਜੇ ਸਾਰਿਆਂ ਨੂੰ ਤੁਸੀਂ ਇਕੱਠਿਆਂ ਕਰ ਦੋਗੇ ਤੇ ਇਹਨਾਂ ਨੂੰ ਸੰਭਾਲਣਾ ਮੁਸ਼ਕਲ ਹੋ ਜਾਊ। ਹਾਂਜੀ, ਇਹ ਤੇ ਸੰਗਤ ਜਿਹੜੀ ਆ, ਉਹ ਜਿਸ ਤਰ੍ਹਾਂ ਮੈਂ ਅੱਜ ਤੁਹਾਨੂੰ ਕਿਹਾ ਚੱਬੇਵਾਲ ਚ ਆਇਆ, ਚੱਬੇਵਾਲ ਦੇ ਹਲਕੇ ਦੇ ਜਿਹੜੇ ਸਰਮੌਰ ਸਿੱਖ ਨੇ, ਉਹ ਆਪਣਾ ਇੱਕ ਨਿਰਣਾ ਕਰਕੇ ਇੱਕ ਉਮੀਦਵਾਰ ਨੂੰ ਦੇ ਦੇਣ, ਉਹਨੂੰ ਅਸੀਂ ਟਿਕਟ ਦੇ ਦਈਏ। ਤੇ ਜਦੋਂ ਤੁਸੀਂ ਵੋਟ ਹੀ ਨਹੀਂ ਪਾਉਣੀ ਦੂਸਰੇ ਨੂੰ, ਤਾਂ ਭਾਵੇਂ 100 ਖੜਾ ਰਹੇ। ਤੇ ਜੇ ਅਸੀਂ ਆਪ ਇਕੱਠੇ ਕਰਾਂਗੇ ਤੇ ਜੇ 20 ਸਾਡੇ ਗਰੁੱਪ ਹੋਣਗੇ ਤੇ 10 ਵੀ ਮੰਨ ਗਏ ਚਲੋ, ਤੇ 10 ਨੇ 10 ਖੜੇ ਕਰ ਦੇਣੇ ਅੱਗੇ ਕਿ ਤੁਸੀਂ ਸਾਡੀ ਮਰਜ਼ੀ ਦਾ ਨਹੀਂ ਕੀਤਾ ਜੀ, ਆਪਣੀ ਮਰਜ਼ੀ ਦਾ ਕੀਤਾ। ਉਹਦੇ ਨਾਲ ਬੜਾ, ਮੈਂ ਤੁਹਾਨੂੰ ਪਤਾ, ਮੈਂ 20 ਸਾਲ ਹੋ ਗਏ ਮੈਨੂੰ ਇਸ ਫੀਲਡ ਦੇ ਵਿੱਚ। ਸਾਨੂੰ ਮਿਲੇ ਨਹੀਂ, ਸਫਲਤਾ ਨਹੀਂ ਮਿਲੀ।
ਇਹ ਜਿੰਨੀ ਵੀ ਸਾਡਾ ਇਕੱਠ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ, ਮੇਰੇ ਹਿਸਾਬ ਨਾਲ ਤਾਂ ਬਹੁਤ ਘੱਟ ਤੱਕ ਇਹ ਗੱਲ ਕਹੀ ਲੱਗਦੀ ਆ, ਕਿਉਂਕਿ ਸਿੱਖ ਕੌਮ ਚਾਹੁੰਦੀ ਆ ਕਿ ਬਦਲਾਅ ਚਾਹੁੰਦੀ ਆ, ਪਰ ਜਦੋਂ ਇਹਨਾਂ ਕੋਲ ਲੀਡਰ ਨਹੀਂ ਤਾਂ ਫਿਰ ਆਟੋਮੈਟਿਕ ਬਾਦਲ ਨੂੰ ਵੋਟ ਪਾ
ਹਾਂਜੀ। ਨਹੀਂ, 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 ਆਟੋਮੈਟਿਕ ਐ ਵੀ ਬਾਦਲ ਨੂੰ ਪਹਿਲਾਂ ਨਹੀਂ ਪਾਤੀਆਂ, ਛੇ ਵਾਰੀ ਹਰਾਤਾ ਤੁਸੀਂ, ਉਦੋਂ ਨਹੀਂ ਪਾਈਆਂ। ਉਦੋਂ ਕੀ ਗੱਲ ਸੀ? ਆ ਜਦੋਂ ਤੁਸੀਂ ਕੇਜਰੀਵਾਲ ਨੂੰ ਜਿਤਾਇਆ, ਉਦੋਂ ਬਾਦਲ ਵੀ ਸੀ, ਭਾਜਪਾ ਵੀ ਸੀ, ਕਾਂਗਰਸ ਵੀ ਸੀ, ਬਸਪਾ ਵੀ ਸੀ, ਭਾਜਪਾ ਵੀ ਸੀ, ਇਹ ਸਾਰੀਆਂ ਮਗਰਮੱਛ ਤੇ ਇੱਥੇ ਸੀ। ਤੇ ਉਹਨੂੰ ਤੁਸੀਂ ਦਿੱਲੀ ਤੋਂ ਲਿਆ ਕੇ ਉਹਨੂੰ ਕਿਉਂ ਜਿਤਾਇਆ?
ਇਹ ਸਿੱਖ ਕੌਮ ਦੀ ਮਜਬੂਰੀ ਸੀ।
ਨਹੀਂ, ਇਹ ਅੱਜ ਵੀ ਸਿੱਖ ਕੌਮ ਦੀ ਇੱਕ ਮਜਬੂਰੀ ਆ ਬਾਦਲ ਨੂੰ ਕੱਢਣਾ।
ਹਾਂ, ਇਹ ਤਾਂ
ਤੇ ਦੂਸਰੀ ਸਿੱਖ ਕੌਮ ਨੇ ਜਿੰਨੀ ਮਾਰ ਖਾਧੀ ਆ, ਹਾਂਜੀ। ਇੰਨਿਆਂ ਸਾਲਾਂ ਤੋਂ ਖਾ ਰਹੀ ਆ, ਤੇ ਇਹਨਾਂ ਨੇ ਛਾਨਣੇ 'ਚ ਪਾ ਕੇ ਲੀਡਰ ਵੀ ਛਾਣ ਲਏ।
ਹਾਂਜੀ।
ਵੀ ਕਿਹੜਾ ਲੀਡਰ ਕਿੱਥੇ ਖੜਾ, ਇਹ ਵੀ ਪਤਾ ਸਾਰਿਆਂ ਨੂੰ, ਤੁਹਾਨੂੰ ਵੀ ਪਤਾ।
ਹਾਂਜੀ।
ਤੇ ਤੁਸੀਂ ਚਿੰਤਾ ਨਾ ਕਰੋ, ਇਹ ਮਹਾਰਾਜ ਦੀ ਕਿਰਪਾ ਨਾਲ ਅਸੀਂ ਇਹ ਜੋ ਵਿਚਾਰ ਕੇ ਲੱਗੇ ਇੰਨੇ ਲੰਬੇ ਸਮੇਂ ਤੋਂ ਕਿ ਤੁਸੀਂ ਇੱਕ ਹਲਕਾ ਜਿਹੜਾ ਨਾ, ਇੱਕ ਹਲਕੇ ਦੇ ਆ ਘੱਟੋ ਘੱਟ 10-12 ਪਿੰਡਾਂ ਦੇ ਸਿੱਖ ਨੇ।
ਹਾਂਜੀ।
ਤੇ ਇਹ ਆਪਸ ਵਿੱਚ ਦੀ ਜਦੋਂ ਸਲਾਹ ਕਰਕੇ 10-12 ਪਿੰਡਾਂ ਨੂੰ ਹੋਰ ਸਲਾਹ ਲੈ ਲੈਣਗੇ ਤੇ ਇੱਕ ਸਿੱਖ ਦੇ ਦੇਣਗੇ, ਉਹਦੇ ਮੁਕਾਬਲੇ ਤੇ ਕੋਈ ਖਲੋ ਹੀ ਨਹੀਂ ਸਕਦਾ। ਉੱਥੇ ਹਾਰ ਹੋਣੀ ਆ।
ਹਾਂਜੀ।
ਜਿਹੜਾ ਏਕਤਾ ਨਹੀਂ ਕਰੂ, ਉਹਦੀ ਹਾਰ ਉੱਥੇ ਹੋਣੀ।
ਅਸੀਂ ਤਾਂ ਚਾਹੁੰਦੇ ਹਾਂ ਜੀ, ਹਾਂ, ਕਿ ਬਾਦਲ ਤੋਂ ਛੁਟਕਾਰਾ ਮਿਲੇ। ਸਿੱਖ ਕੌਮ ਸਾਰੀ ਚਾਹੁੰਦੀ ਹੈ ਕਿ ਛੁਟਕਾਰਾ।
ਮਿਲੂਗਾ।
ਵਾਹਿਗੁਰੂ
ਖਾਲਸਾ।